ਬਠਿੰਡਾ ਦੇ ਪਿੰਡ ਤਿਉਣਾ ਦੇ ਕੋਆਪਰੇਟਿਵ ਬੈਂਕ ਦੀ ਇੱਕ ਬ੍ਰਾਂਚ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਕਰੀਬ ਚੌਦਾਂ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਚੋਰੀ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੋ ਚੋਰ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਆਪਣੇ ਚਿਹਰੇ ਢਕੇ ਹੋਏ ਨੇ। ਚੋਰ ਬੈਂਕ ਦੀ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਸਨ ਤੇ ਉੱਥੇ ਪੈਸਿਆਂ ਵਾਲੀ ਸੇਫ ਨੂੰ ਕਟਰ ਦੀ ਮਦਦ ਨਾਲ ਕੱਟ ਕੇ ਕਰੀਬ ਚੌਦਾਂ ਲੱਖ ਰੁਪਏ ਲੈ ਉੱਡੇ।
ਸਾਨੂੰ ਤਾਂ ਸੁਬਾਹ ਪਤਾ ਲੱਗਿਆ ਜੀ, ਸਾਨੂੰ ਤਾਂ ਵੀ ਇੱਥੇ ਚੋਰੀ ਹੋ ਗਈ। ਤੇ ਸਵੀਪਰ ਆਈ ਨਾ, ਆ ਕੇ ਵੇਖਿਆ ਉਹਨਾਂ ਨੇ ਵੀ ਜੰਗਲਾ ਪੱਟਿਆ ਪਿਆ ਸੀ, ਸ਼ੀਸ਼ਾ ਟੁੱਟਿਆ ਪਿਆ ਸੀਗਾ ਜੀ। ਇਹ ਗਾਂਹ ਵੇਖਿਆ, ਗਾਂਹ ਵਾਲਾ ਜਿੰਦਾ ਵੀ ਟੁੱਟਿਆ ਪਿਆ ਸੀਗਾ ਜੀ। ਨਿਗਾਹ ਮਾਰੀ ਜੰਗਲੇ ਵਿੱਚ ਦੀ। ਫਿਰ ਅਸੀਂ ਮੈਨੇਜਰ ਸਾਹਿਬ ਨੂੰ ਫੋਨ ਕੀਤਾ ਜੀ, ਉਹ ਆ ਗਏ ਜੀ ਇੱਥੇ, ਸਾਰੇ ਨਾਲ ਆਏ ਉਹਨਾਂ ਦੇ ਅਫਸਰ, ਪੁਲਿਸ ਵਾਲੇ ਆ ਗਏ। ਫਿਰ ਅਸੀਂ ਜਿੰਦਾ ਖੋਲ੍ਹ ਕੇ ਅੰਦਰ ਗਏ ਜੀ।
ਇਸ ਤੋਂ ਪਹਿਲਾਂ ਵੀ ਇਸੇ ਬੈਂਕ ਵਿੱਚ ਦੋ ਵਾਰ ਚੋਰੀ ਦੀ ਕੋਸ਼ਿਸ਼ ਹੋ ਚੁੱਕੀ ਹੈ। ਇੱਕ ਵਾਰ ਤਾਂ ਚੋਰ ਗਨਮੈਨ ਦੀ ਬੰਦੂਕ ਤੱਕ ਖੋਹ ਕੇ ਲੈ ਗਏ ਸਨ ਤੇ ਹੁਣ ਤੀਜੀ ਵਾਰ ਕਰੀਬ ਚੌਦਾਂ ਲੱਖ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਚੋਰਾਂ ਨੂੰ ਫੜਨ ਲਈ ਸੀਸੀਟੀਵੀ ਫੁਟੇਜ ਦੀ ਮਦਦ ਲਈ ਜਾ ਰਹੀ ਹੈ।
ਇਨੀਸ਼ੀਅਲ ਡਿਟੇਲਸ ਤੋਂ ਪਤਾ ਲੱਗਿਆ, ਜਿਹੜੀ ਸੀਸੀਟੀਵੀ ਫੁਟੇਜ ਕੈਮਰੇ ਤੋਂ ਪਤਾ ਲੱਗਿਆ ਕਿ ਦੋ ਬੰਦੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ, ਰਾਤ ਨੂੰ ਤਕਰੀਬਨ ਸਾਢੇ ਗਿਆਰਾਂ ਵਜੇ ਕੱਲ੍ਹ ਦੀ ਰਾਤ ਉੱਥੇ ਆਏ, ਮੇਨ ਗੇਟ ਦੇ ਨਾਲ ਵਾਲੀ ਵਿੰਡੋ ਤੋਂ ਐਂਟਰ ਕੀਤਾ। ਉਹਨਾਂ ਕੋਲ ਇਲੈਕਟ੍ਰੋਨਿਕ ਜਿਹੜਾ ਸੀਗਾ ਉਹ ਹਥਿਆਰ ਸੀ, ਜਿਹਨਾਂ ਨਾਲ ਉਹਨਾਂ ਨੇ ਸੇਫ ਨੂੰ ਕੱਟਿਆ ਤੇ ਚੌਦਾਂ ਲੱਖ ਇਕਵੰਜਾ ਹਜ਼ਾਰ ਰੁਪਏ ਉੱਥੋਂ ਚੋਰੀ ਕਰਕੇ ਲੈ ਗਏ, ਜਿਸ ਦੇ ਵਿੱਚ ਅਸੀਂ ਐਫ I R number ਅਠਵੰਜਾ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ ਸਦਰ ਬਠਿੰਡੇ ਵਿੱਚ ਦਰਜ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ।